ਸੱਚਖੰਡ ਸਾਹਿਬ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਸੱਚਖੰਡ ਸਾਹਿਬ। ਵਾਹਿਗੁਰੂ ਵਾਹਿਗੁਰੂ। ਗੁਰੂ ਕੀ ਜੁਗਾਂ ਜੁਗਾਂ ਅਟੱਲ ਜੋਤ ਪ੍ਰਗਟ ਗੁਰੂ ਦੇ। ਲੋ ਜੀ, ਨਗਾਰਾ ਦੇਖੋ ਗੁਰਦੁਆਰੇ ਸਾਹਿਬ ਗੁਰੂ ਕੀ ਢਾਬ। ਇਹ ਜੈਤੋ ਦੇ ਵਿਚਾਲੇ ਤੇ ਕੋਟਕਪੂਰੇ ਦੇ ਸੰਨ ਦੇ ਵਿਚਾਲੇ ਗੁਰੂ ਕੀ ਢਾਬ। ਗੁਰੂ ਗੋਬਿੰਦ ਸਿੰਘ ਜੀ ਆਏ ਸੀ ਤੇ ਘੋੜੇ ਨੇ ਪੌੜ ਮਾਰਿਆ ਸੀ ਇੱਥੇ। ਇਤਿਹਾਸਿਕ ਗੁਰਦੁਆਰਾ ਸਾਹਿਬ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਦਰਸ਼ਨ ਕਰੋ ਜੀ ਸੰਗਤੋ, ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਦੀ ਲਿਖਤ। ਹੱਥ ਦੀ ਲਿਖਤ।